ਪੰਜਾਬ ਦੇ ਤਰਨਤਾਰਨ ਦੇ ਕਈ ਪਿੰਡਾਂ ਦੇ ਵਿੱਚੋਂ ਟਰਾਂਸਫਾਰਮਰ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡਾਂ ਦੇ ਲੋਕ ਚੋਰਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਹਨ ਅਤੇ ਉਹਨਾਂ ਦੇ ਚੋਰਾਂ ਦੇ ਖਿਲਾਫ ਬਣਦੀ ਕਾਰਵਾਈ ਪ੍ਰਸ਼ਾਸਨ ਨੂੰ ਕਰਨ ਦੀ ਅਪੀਲ ਕੀਤੀ ਹੈ। ਅਤੇ ਤੁਸੀਂ ਦੇਖ ਸਕਦੇ ਹੋ, ਚੋਰਾਂ ਵੱਲੋਂ ਟਰਾਂਸਫਾਰਮਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਪਿੰਡ ਵਾਲਿਆਂ ਨੂੰ ਭਿਣਕ ਮਿਲਣ ਤੇ ਉਹ ਇਕੱਠੇ ਹੋਏ ਤਾਂ ਚੋਰ ਮੌਕੇ ਮੌਕੇ ਤੋਂ ਫਰਾਰ ਹੋ ਗਏ ਅਤੇ ਆਪਣਾ ਮੋਟਰਸਾਈਕਲ ਵੀ ਉੱਥੇ ਹੀ ਛੱਡ ਗਏ। ਜ਼ਿਆਦਾ ਜਾਣਕਾਰੀ ਪਿੰਡ ਵਾਲਿਆਂ ਨੇ ਦਿੰਦੇ ਸਾਨੂੰ ਕਿਹਾ ਕਿ ਇੱਥੇ ਲਗਾਤਾਰ ਚੋਰੀ ਦੀਆਂ ਘਟਨਾਵਾਂ ਹੁੰਦੀਆਂ ਨੇ ਅਤੇ ਚੋਰ ਆਪਣਾ ਮੋਟਰਸਾਈਕਲ ਹੀ ਛੱਡ ਕੇ ਫਰਾਰ ਹੋ ਗਏ ਨੇ।
ਮੇਰਾ ਨਾਂ ਜੀ ਸੋਹਣ ਸਿੰਘ ਸਭਰਾ, ਏਕਤਾ ਗ੍ਰਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਹਾਂ ਜੀ।
ਕੀ ਗੱਲ ਹੋ ਜਾਂਦਾ ਟਰਾਂਸਫਾਰਮਰ ਜਿਹੜਾ ਚੋਰੀ ਹੋ ਗਿਆ ਤੇ?
ਟਰਾਂਸਫਾਰਮ ਇੱਕ ਨਹੀਂ ਜੀ ਚੋਰੀ ਹੋਇਆ, ਟਰਾਂਸਫਾਰਮ ਤੇ ਬਹੁਤ ਜ਼ਿਆਦਾ ਚੋਰੀ ਹੋਈ ਹੈ ਜੀ। ਅੱਜ ਆ ਨੂਪੇ ਸ਼ਾਹ ਦੀ ਬੈਗ ਦੇ ਲਾਗੇ ਰਾਤ ਟਰਾਂਸਫਾਰਮ ਲਾਇਆ ਚੋਰਾਂ ਨੇ ਤੇ ਇਹਨਾਂ ਨੂੰ ਪਤਾ ਲੱਗ ਗਿਆ, ਰੌਲਾ ਪਾਇਆ ਵਾ ਤੇ ਛੱਡ ਕੇ ਵਿੱਚੇ ਮੋਟਰਸਾਈਕਲ ਸਾਰਾ ਭੱਜ ਗਏ ਆ। ਕੁਛ ਇਹਨਾਂ ਨੂੰ ਹੁਣ ਸ਼ੱਕ ਜਿਹੜੇ ਬੰਦਿਆਂ ਦੇ ਹੁਣ ਨਹੀਂ ਜਾਣੇ, ਪੁਲਿਸ ਵਾਲੇ ਅੱਗੇ ਦਰਖਾਸਤ ਵੀ ਇਹਨਾਂ ਦਿੱਤੀ। ਇੱਕ ਸਾਡਾ ਟਰਾਂਸਫਾਰਮ ਲੱਥਾ ਜੀ, ਲਗਭਗ ਵੀਹ ਦਿਨ ਹੋ ਗਏ, ਉਹਦਾ ਸਾਰਾ ਤੇਲ ਸਾਰਾ ਕੁਛ ਕੱਢ ਕੇ ਲੈ ਗਏ ਜੀ ਘਰ ਦੇ ਲਾਗੇ ਸਾਡੇ ਜੋ, ਉਹਦੇ ਐਫ ਆਈ ਆਰ ਦਰਜ ਵੀ ਕਰਾਈ ਆ। ਤੇ ਹੋਰ ਬੜੇ ਟਰਾਂਸਫਾਰਮ ਲੱਥੇ ਆ ਜੀ, ਕਿਸੇ ਦਾ ਸਮਾਨ ਕੱਢਿਆ ਜਾਂਦਾ, ਕਿਸੇ ਦੀਆਂ ਕੇਬਲਾਂ ਵੱਢੀਆਂ ਜਾਂਦੀਆਂ, ਜਿਹਨੇ ਇਲਾਕੇ ਲੋਕਾਂ ਨੂੰ ਪਿਸਤੌਲ ਦੀ ਨੋਕ ਤੇ ਜਿਹੜੇ ਦਾਤਰ ਵਿਖਾ ਕੇ ਤੇ ਲੋਕ ਲੁੱਟੇ ਜਾ ਰਹੇ ਆ। ਬੇਹੱਦ ਅੰਨ ਪਿਆ ਜੀ ਅੰਨ ਇਹ ਸਰਕਾਰ ਦੇ ਵਿੱਚ, ਤੇ ਮੈਂ ਤੇ ਇੰਨਾ ਕਦੀ ਉਹ ਸਾਰੀ ਜ਼ਿੰਦਗੀ 'ਚ ਅੰਨ ਪਿਆ ਨਹੀਂ ਵੇਖਿਆ। ਜਿੱਥੇ ਕੋਈ ਕੋਈ ਜਾਂਦਾ ਕੋਈ ਸੇਫਟੀ ਨਹੀਂ ਗੀ, ਜਿੱਥੇ ਕਿਸੇ ਨੂੰ ਮਰਜ਼ੀ ਕੋਈ ਲੁੱਟ ਲੈਂਦਾ। ਜਿਹਨੇ ਸਿਗਰਟਾਂ ਪੀਂਦੇ ਰਹਿੰਦੇ ਆ ਜੀ, ਸਮੈਕਾਂ ਪੀਂਦੇ ਰਹਿੰਦੇ ਆ, ਨਾ ਕੋਈ ਪੁਲਿਸ ਦਾ ਮੁਲਾਜ਼ਮ ਹੈਗਾ। ਤਿੰਨ ਚਾਰ ਮੁਲ- ਪੁਲਿਸ ਦੇ ਮੁਲਾਜ਼ਮ ਆ ਵੀ ਜਿਹੜੇ ਚੌਂਕੀ ਦੇ ਵਿੱਚ ਹੀ ਮਾਂ ਸੂਤਰ ਆਉਂਦਾ ਉਹਨਾਂ ਤੋਂ ਕੰਮ, ਤੇ ਬਹੁਤ ਜ਼ਿਆਦਾ ਲੋਕਾਂ ਨੂੰ ਆ ਪਰੇਸ਼ਾਨੀ ਹੈ ਜੀ। ਜਿਹਦਾ ਹੁਣ ਟਰਾਂਸਫਾਰਮ ਲੈ ਗਿਆ ਸੀਜ਼ਨ ਦੇ ਵਿੱਚ, ਜੇ ਚਾਰ ਦਿਨ ਮੀਂਹ ਨਾ ਪੈਂਦਾ ਤੇ ਆ ਹੁਣ ਪੈ ਗਿਆ ਕਰਕੇ ਬਚਾਅ ਹੋਣਾ, ਹੁਣ ਟਰਾਂਸਫਾਰਮ ਮਿਲਣਾ ਨਹੀਂ ਗਾ, ਇਹਨਾਂ ਦਾ ਫਸਲ ਵੀ ਬਰਬਾਦ ਹੋ ਜਾਣਾ ਤੇ ਗਾਂਹ ਜੀ ਜਿਹੜੀ ਉਹ ਖੁਦਕਸ਼ੀਆਂ ਨੂੰ ਜਿਹੜੇ ਉਹ ਤੁਰਨੇ ਪੈਣੇ ਜੀ।
ਕਿੰਨੇ ਕੁ ਦਾ ਟਾਈਮ ਸੀ ਰਾਤ ਦੇ ਚੋਰ?
ਇਹਨਾਂ ਦੇ ਦੱਸਣ ਮੁਤਾਬਕ ਦਸ ਦਾ ਟਾਈਮ ਸੀ ਜੀ, ਤੇ ਦਸ ਦੇ ਟਾਈਮ ਤੇ ਜਦੋਂ ਇਹਨਾਂ ਨੂੰ ਰੌਲਾ ਰੱਪਾ ਇੱਥੇ ਪਿਆ ਤੇ ਉੱਤੋਂ ਛੱਡ ਕੇ ਮੋਟਰਸਾਈਕਲ ਹੀ ਵਿੱਚ ਭੱਜ ਗਏ ਆ ਤੇ ਆ ਟਰਾਂਸਫਾਰਮ ਦੇ ਵਿੱਚੋਂ ਸਮਾਨ ਜਿਹੜਾ ਇੱਕ ਦਿਨ ਪਹਿਲਾਂ ਕੱਢ ਕੇ ਕੱਢ ਕੇ ਲੈ ਗਏ, ਜੇ ਬਾਕੀ ਦਾ ਉਹ ਕੱਢਣ ਆਏ ਆ, ਉਹਨਾਂ ਚੋਰ ਥੋੜ੍ਹੇ ਉਹ ਤੇ ਡਾਕੇ ਮਾਰਦੇ ਆ। ਚੋਰ ਤੋਂ ਦਾ ਚੋਰੀ ਕਰਦਾ ਉਹ ਤੇ ਡਾਕੇ ਮਾਰਦੇ, ਉਹਨਾਂ ਦੇ ਦਿਨੇ ਲਾਪਣਾ ਜੇ ਇਸ ਤਰ੍ਹਾਂ ਰਿਹਾ ਦੀ। ਇਹ ਹੁਣ ਸਾਰੇ ਜਥੇਬੰਦੀ ਨਾਲ ਅਸੀਂ ਸਲਾਹ ਕੀਤੀ ਹੈ, ਅਸੀਂ ਸਾਰਾ ਕਢਾਵਾਂਗੇ ਜਿੱਥੋਂ ਤੱਕ ਇਹਨਾਂ ਦਾ ਪਿੱਛੇ ਸਮਾਨ, ਜਿੱਥੋਂ ਤੱਕ ਜਾਂ ਇਹਨਾਂ ਨੇ ਕਿਹਦੇ ਕੋਲ ਵੇਚਿਆ, ਕੀ ਹੋਇਆ, ਕਦੋਂ ਦਾ ਇਹ ਗਏਗਾ, ਕਿੰਨਿਆਂ ਕੁ ਇਹਨਾਂ ਲੁੱਟ ਖੋਹ ਕੀਤੀ ਹੈ, ਸਾਰਾ ਅਸੀਂ ਪੁਲਿਸ ਤੋਂ ਦਬਾ ਦੇ ਕੇ ਤੇ ਕਢਾ ਕੇ ਛੱਡਾਂਗੇ ਜੀ। ਇੱਕ ਥੋੜਾ ਪੱਤਰਕਾਰ ਜੇ ਤੁਸੀਂ ਤਾਂ ਹੁਣ ਤੇ ਬਹੁਤ ਖਬਰਾਂ ਲੈਂਦੇ ਜੇ ਆ, ਪੱਟੀ ਕੀ ਹੋਇਆ ਵਾ, ਕੀ ਕੁਛ ਨਹੀਂ ਹੋਇਆ, ਇਹ ਤੇ ਬਹੁਤ ਜ਼ਿਆਦਾ ਅੰਨ ਅੰਨ ਪੈ ਗਿਆ। ਮੈਂ ਤੁਹਾਨੂੰ ਅੱਗੇ ਦੱਸਿਆ ਵੀ ਇਹ ਤਾਂ ਕਾਨੂੰਨ ਦੇ ਨਾਂ ਦੀ ਕੋਈ ਚੀਜ਼ ਦਾ ਨਾਂ ਹੀ ਨਹੀਂ ਰਹੇਗਾ ਵੀ ਕਾਨੂੰਨ ਹੁੰਦਾ ਕੀ ਆ, ਨਾ ਕੋਈ ਕਾਨੂੰਨ ਦਾ ਖੌਫ।
ਮੈਂ ਨਾ ਵੀ ਇਸ ਤਰ੍ਹਾਂ ਦੇ ਯੂਪੀ ਦੇ ਵਿੱਚ ਤੇ ਬਿਹਾਰ 'ਚ ਵੀ ਨਹੀਂ ਹੋਈ ਜਿੱਥੋਂ ਤੱਕ ਪੰਜਾਬ ਦਾ ਚਲ ਗਿਆ ਵਾ। ਮੈਂ ਤਾਂ ਹੈਰਾਨਗੀ ਆ ਵੀ ਕਿਸ ਤਰ੍ਹਾਂ ਲੋਕਾਂ ਨੇ ਫਿਰਨਾ ਵਾ ਸੜਕਾਂ ਦੇ ਉੱਤੇ, ਕਿਸ ਤਰ੍ਹਾਂ ਹਨੇਰੇ ਸਵੇਰੇ ਜਾਣਗੇ। ਜੇ ਦਿਨੇ ਹੀ ਇਹ ਕੁਛ ਹੋਣ ਲੱਗ ਪਿਆ ਤੇ ਕੀ ਕੀ ਬਣੂਗਾ।
ਕੀ ਮੰਗ ਕਰੋਗੇ ਹੁਣ?
ਮੈਂ ਮੰਗ ਐਸਐਸਪੀ ਸਾਹਿਬ ਤੋਂ ਇਹ ਕਰਦਾ ਵੀ ਇਹਨਾਂ ਨੂੰ ਬਿਨਾਂ ਝਿਜਕ, ਬਿਨਾਂ ਕਿਸੇ ਦੀ ਫੋਨ ਸੁਣੇ ਤੋਂ ਇਹਨਾਂ ਬੰਦਿਆਂ ਦਾ ਸਾਰਿਆਂ ਟਰੇਸ ਕੀਤੇ ਜਾਣ, ਜਿੱਥੇ ਜਿੱਥੇ ਇਹਨਾਂ ਵੇਚੇ, ਜਿੱਥੇ ਜਿੱਥੇ ਪਿੱਛੋਂ ਇਹਨਾਂ ਦਾ ਗੈਂਗ ਆ ਸਾਰਾ ਹੀ, ਤੇ ਪਿਛਲੇ ਜਿਹੜੇ ਟਰਾਂਸਫਾਰਮ ਲਾਏ ਜਾਂਦੇ ਆ ਉਹ ਲਾਏ ਗਏ, ਉਹਨਾਂ ਤੋਂ ਵੀ ਮਨਾਏ ਜਾਣ। ਇਹਨਾਂ ਕਰੋੜਾਂ ਰੁਪਈਆਂ ਦਾ ਨੁਕਸਾਨ ਕਰਤਾ ਜੀ ਆਪਦੇ ਢਿੱਡ ਬਦਲੇ, ਤੇ ਇਹਨਾਂ ਦਾ ਕੋਈ ਵੀ ਨਿਕਲਦਾ ਮੈਨੂੰ ਨਹੀਂ ਪਤਾ ਕੌਣ ਆ, ਪਰ ਜਿਹੜਾ ਵੀ ਕੋਈ ਨਿਕਲਦਾ ਵਾ ਉਹਨੂੰ ਸਖਤੀ ਦੇ ਨਾਲ ਪਹਿਲਾਂ ਪਰਚਾ ਦੇਣ ਤੋਂ ਸਾਰਾ ਸਮਾਨ ਇਕੱਠਾ ਕੀਤਾ ਜਾਵੇ, ਕਿੱਥੋਂ ਕਿੱਥੋਂ ਦੇ ਤਕਰੇ ਦੀਆਂ ਜੜ੍ਹਾਂ ਤੇ ਫੇਰ ਪਰਚਾ ਦੇਣਾ ਵਾ। ਅੱਜ ਸਾਰ ਪਰਚਾ ਦੇ ਕੇ ਨਾ ਉਹ ਜੇਲ੍ਹ 'ਚ ਘੱਲ ਦਿਓ ਤੇ ਦੋ ਮਹੀਨਿਆਂ ਨੂੰ ਫੇਰ ਜ਼ਮਾਨਤ ਕਰਾ ਕੇ ਆਏ, ਉਹਨੇ ਇਹ ਕੰਮ ਨਹੀਂ ਕਰਨਾ। ਕੁੱਲ ਕਰਾ ਕੇ ਛੱਡਾਂਗੇ ਜੀ। ਜਿੱਥੇ ਵੇਚਦੇ ਆ ਆੜ੍ਹਤੀ ਅੱਜ ਕਬਾੜੀਆ, ਉਹ ਅੰਨ੍ਹਾ ਨਹੀਂਗਾ ਜਿਹਨੂੰ ਇਹ ਸਮਾਨ ਮਿਲਦਾ ਤਾਂਬੇ ਦਾ, ਉਹ ਕੋਈ ਅੰਨ੍ਹਾ ਨਹੀਂਗਾ ਜਿਹਨੇ ਦਸ ਹਜ਼ਾਰ ਦਾ ਜਾਂ ਪੰਦਰਾਂ ਵੀਹ, ਇਹ ਸਹੀ ਪੁੱਛੋ ਜੇ ਜਾਂ ਦਸ ਦਾ ਟਰਾਂਸਫਾਰਮ ਉਹਦਾ ਤਰੇਹਠ ਹਜ਼ਾਰ ਰੇਟ ਆ। ਅਸੀਂ ਚਲੋ ਮਹਿਕਮਾ ਨਾਲੇ ਸਰਕਾਰ ਨੂੰ ਚੂਨਾ ਲੱਗਦਾ, ਨਾਲੇ ਸਾਡੀਆਂ ਫਸਲਾਂ ਸੜ ਜਾਂਦੀਆਂ, ਤੇ ਜੇ ਇਹਨੂੰ ਮੁੱਲ ਲੈਣਾ ਪਵੇ ਤਾਂ ਤਰੇਹਠ ਹਜ਼ਾਰ ਦਾ ਆਉਂਦਾ ਏ, ਤੇ ਤਰੇਹਠ ਤਰੇਹਠ ਹਜ਼ਾਰ ਦਾ ਪੰਜਾਹ ਪੰਜਾਹ ਹਜ਼ਾਰ ਦਾ ਇਕੱਠਾ ਚੂਨਾ, ਇਹਨਾਂ ਨੂੰ ਕੀ ਲੋੜ ਆ ਯਾਰ ਕੰਮ ਕਰਨ ਦੀ ਜਿਨ੍ਹਾਂ ਨੇ ਇਸ ਤਰ੍ਹਾਂ ਡਾਕੇ ਮਾਰ ਲੈਣੀ ਆ।
ਕੀ ਆਪਣਾ?
ਮੇਰਾ ਨਾਂ ਕੁਲਵਿੰਦਰ ਸਿੰਘ, ਪਿੰਡ ਸਭਰਾ।
ਕਿਹੜਾ ਪਿੰਡ ਆ? ਕੀ ਗੱਲ ਹੋਈ ਰਾਤ ਆਂਦੇ ਜਿਹੜੇ ਟਰਾਂਸਫਾਰਮਰ?
ਰਾਤ ਦਸ ਵਜੇ ਸਾਡਾ ਟਰਾਂਸਫਾਰਮ ਚੋਰੀ ਕਰਨ ਆਏ ਆ।
ਹੂੰ
ਦਸ ਵਜੇ ਅਸੀਂ ਕੋਠੇ ਦੇ ਉੱਤੋਂ ਵੇਖਿਆ ਵਾ, ਇਹ ਸਾਡੇ ਟਰਾਂਸਫਾਰਮ ਦੇ ਉੱਤੇ ਚੜ੍ਹੇ ਆ, ਮੋਟਰਸਾਈਕਲ ਥੱਲੇ ਖੜ੍ਹਾ ਹੈਗਾ ਇਹਨਾਂ ਦਾ।
ਹੂੰ ਕਿੰਨੇ ਕੁ ਜਣੇ ਸੀ ਇਹ?
ਇਹ ਤਿੰਨ ਕੁ ਤਕਰੀਬਨ ਤਿੰਨ ਕੁ ਜਾਣੇ ਹੈਗੇ ਸੀ ਜਿਹੜੇ ਵੇਖੇ ਭੱਜਦੇ। ਹੋ ਸਕਦਾ ਜ਼ਿਆਦਾ ਵੀ ਗਾਇਕ ਵੱਡਾ ਵੀ ਹੋਵੇ, ਕੋਈ ਇਹ ਨਹੀਂ ਪਤਾ।
ਮੋਟਰਸਾਈਕਲ ਇੱਥੇ ਛੱਡ ਗਏ ਆ?
ਮੋਟਰਸਾਈਕਲ ਇੱਥੇ ਹੀ ਛੱਡ ਕੇ ਟਰਾਂਸਫਾਰਮ ਥੱਲੇ ਹੀ।
ਤੇ ਉਹ ਟਰਾਂਸਫਾਰਮਰ ਲਾ ਲਿਆ ਫਿਰ ਥੱਲੇ ਕਿ
ਟਰਾਂਸਫਾਰਮ ਲਾਹ ਕੇ ਸੁੱਟ ਗਏ ਆ।
ਤੁਸੀਂ ਮਗਰ ਫਿਰ ਭੱਜੇ ਉਹਨਾਂ ਦੇ?
ਅਸੀਂ ਮਗਰ ਭੱਜੇ ਆ, ਮੋਟਰਸਾਈਕਲ ਛੱਡ ਕੇ ਦੂਜੇ ਭੱਜ ਗਏ ਬੰਦੇ।
ਪਤਾ ਲੱਗਾ ਕੌਣ ਆ?
ਨਹੀਂ, ਕੋਈ ਪਤਾ ਨਹੀਂ ਲੱਗਾ। ਇਹ ਮੰਗ ਸਰਕਾਰ ਤੋਂ ਇਹ ਕਰਦੇ ਕਿ ਬੰਦੇ ਪਤਾ ਲੱਗ ਕੇ ਤੇ ਪਰਚਾ ਠੋਕ ਕੇ ਹੋਣਾ ਚਾਹੀਦਾ।
ਕੀ ਮੰਗ ਕਰੋਗੇ ਹੁਣ?
ਮੇਰਾ ਨਾਂ ਜੀ ਅਵਤਾਰ ਸਿੰਘ ਆ, ਮੈਂ ਕਿਸਾਨ ਯੂਨੀਅਨ ਦੇ ਵਿੱਚ ਵੀ ਨਾਲ ਜਾਂਦਾ, ਧਰਨਿਆਂ 'ਤੇ ਵੀ ਜਾਂਦਾ, ਨਾਲ ਮੈਂ ਮੈਂਬਰ ਵੀ ਹਾਂ ਜੀ।
ਕੀ ਮੰਗ ਕੀ ਕਰਾਇਆ ਹੋਇਆ?
ਮਸਲਾ ਇਹ ਜੀ, ਰਾਤ ਦਸ ਸਵਾ ਦਸ ਦਾ ਟਾਈਮ ਆ, ਇਹ ਅਨੂਪ ਸਿੰਘ ਦੀ ਬਹਿ ਲੱਗਾ ਇੱਥੇ ਟਰਾਂਸਫਾਰਮਰ ਰਾਤ ਚੋਰ ਲਾਹੁਣ ਪੈ ਗਏ ਆ ਤੇ ਇਹਨਾਂ ਨੇ ਮੁੜ ਕੇ ਸਾਨੂੰ ਵੀ ਫੋਨ ਕੀਤੇ ਆ ਵੀ ਦੋ ਬੰਦੇ ਤੁਹਾਡੀ ਬੰਬੀ ਵਾਲੇ ਤੇ ਵੀ ਉੱਥੇ ਖਲੋਤੇ ਆ ਤੇ ਟਰਾਂਸਫਾਰਮ ਸਾਡੇ ਵਾਲੇ ਤੇ ਵੀ ਬੰਦੇ ਚੜ੍ਹੇ ਫਿਰਦੇ ਆ।
ਹੂੰ ਹੂੰ
ਉੱਧਰੋਂ ਅਸੀਂ ਭੱਜੇ ਆਏ ਆ ਤੇ ਉੱਧਰ ਇਹਨਾਂ ਲਲਕਾਰੇ ਮਾਰਤੇ ਇੱਥੋਂ ਦੇ, ਉਹ ਮੋਟਰਸਾਈਕਲ ਇੱਥੇ ਛੱਡ ਕੇ ਤੇ ਆਪ ਐ ਨੂੰ ਭੱਜ ਗਏ ਆ।
ਕਿੰਨੇ ਕੁ ਜਣੇ ਸੀ?
ਇਹ ਤਕਰੀਬਨ ਇਹਨਾਂ ਨੇ ਦੱਸਣ ਦੇ ਮੂਜਬ ਆ ਵੀ ਮਤਲਬ ਤਿੰਨ ਕੁ ਜਣੇ ਹੈਗੇ ਬੰਦੇ, ਤੇ ਤਿੰਨ ਜਣੇ ਨਹੀਂ, ਬੰਦੇ ਤੇ ਜ਼ਿਆਦਾ ਹੋਣਗੇ ਜੀ ਇਹਨਾਂ ਦੇ ਨਾਲ। ਬੰਦੇ ਦਾ ਬਹੁਤ ਜ਼ਿਆਦਾ ਵੱਡਾ ਗੈਂਗ ਹੋਊਗਾ, ਤਾਂ ਕਰਕੇ ਇੱਕ ਦਿਨ ਸਾਡੇ ਆਪ ਸੋਹਣ ਸੋਹਣਾ ਦਾ ਟਰਾਂਸਫਾਰਮਰ ਲੱਥਾ ਉਦੋਂ ਰਾਤ ਇੱਕੇ ਰਾਤ ਤਿੰਨ ਟਰਾਂਸਫਾਰਮਰ ਸਾਡੇ ਉਦੋਂ ਚੋਰੀ ਹੋਏ। ਬੰਦਾ ਇੱਕੋ ਤਿੰਨ ਹੋਣ ਤੇ ਇਹਨੇ ਟਰਾਂਸਫਾਰਮਰ ਲਾ ਨਹੀਂ ਸਕਦੇ ਉਹ। ਇਹ ਬੰਦੇ ਬਹੁਤ ਜ਼ਿਆਦਾ ਨਾਲ ਗੈਂਗ ਇਹਨਾਂ ਨੇ ਇਕੱਠਾ ਬਣਾਇਆ।
ਕੀ ਮੰਗ ਕਰੋਗੇ ਹੁਣ?
ਮੰਗ ਸਾਡੀ ਇਹੋ ਹੀ ਆ ਵੀ ਪੁਲਿਸ ਦਾ ਅਸੀਂ ਦਰਖਾਸਤ ਦਿੱਤੀ ਹੋਈ ਆ ਅੱਗੇ, ਇਹ ਪਹਿਲਾਂ ਵੀ ਇੱਕ ਸੋਹਣ ਸੋਹਣਾ ਵੀ ਐਫ ਆਈ ਆਰ ਦਰਜ ਕਰਾਈ ਆ ਤੇ ਇਹ ਵੀ ਜਿਹੜਾ ਚੋਰਾਂ ਨੂੰ ਇਹਨਾਂ ਨੂੰ ਛੇਤੀ ਛੇਤੀ ਫੜਿਆ ਜਾਵੇ ਤੇ ਇਹ ਪਤਾ ਲੱਗੇ ਪਛਾਣ ਤੱਕ ਇਹਨਾਂ ਦੀ ਪੂਰੀ ਕਾਰਵਾਈ ਹੋਣੀ ਚਾਹੀਦੀ ਆ ਵੀ ਇਹ ਜਿਹੜਾ ਸਮਾਨ ਟਰਾਂਸਫਾਰਮਰ ਵਿੱਚੋਂ ਕੱਢ ਕੇ ਕਿੱਥੇ ਵੇਚਦੇ ਆ ਤੇ ਕਿਹਨੂੰ ਦਿੰਦੇ ਆ ਤੇ ਲੈਂਦਾ ਕੌਣ ਆ। ਇਹ ਸਾਰਾ ਜਿਹੜਾ ਸਿਲਸਿਲਾ ਦਾ ਸਾਰਾ ਕੁਝ ਇਹ ਹੁਣ ਅਸੀਂ ਜਥੇਬੰਦੀ ਨਾਲ ਵੀ ਸਲਾਹ ਕਰਨੀ ਹੈ। ਜਥੇਬੰਦੀ ਜੋ ਵੀ ਸਾਨੂੰ ਕਹੂਗੀ, ਜਥੇਬੰਦੀ ਦੇ ਮੁਤਾਬਕ ਅਸੀਂ ਚੱਲਾਂਗੇ। ਓਨਾ ਚਿਰ ਅਸੀਂ ਬਹਿਣਾ ਨਹੀਂ ਗਾ ਜਿੰਨਾ ਚਿਰ ਜਥੇਬੰਦੀ ਸਾਨੂੰ ਕਹੂਗੀ, ਓਨਾ ਚਿਰ ਅਸੀਂ ਤਾਂ ਆਪਣੇ ਝੰਡੇ ਖੜੇ ਰੱਖਣੇ ਰੱਖਣੇ ਆ। ਇਹਨਾਂ ਨੂੰ ਚੋਰਾਂ ਨੂੰ ਫੜਾ ਕੇ ਫੇਰ ਹੀ ਅਸੀਂ ਪਛਾਣ ਹਟਾਂਗੇ ਹੁਣ।